ਸਤਿ ਸ਼੍ਰੀ ਅਕਾਲ ਜੀ। ਅਗਰ ਘਰ ਦੇ ਵਿੱਚ ਕੋਈ ਵੀ ਸਬਜ਼ੀ ਖਾਣ ਨੂੰ ਦਿਲ ਨਾ ਕਰੇ, ਕੋਈ ਸਬਜ਼ੀ ਨਾ ਲੈ ਹੋਵੇ, ਤਾਂ ਤੁਸੀਂ ਘਰ ਦੇ ਵਿੱਚ, ਹਰ ਇੱਕ ਦੇ ਘਰ ਵਿੱਚ ਇਹ ਸਬਜ਼ੀ ਹੁੰਦੀ ਹੈ, ਇਹ ਚੀਜ਼ ਹੁੰਦੀ ਹੈ, ਅਸੀਂ ਇਹ ਸਬਜ਼ੀ ਬਣਾ ਸਕਦੇ ਹਾਂ। ਇੱਕ ਵਾਰ ਬਣਾਓਗੇ ਤਾਂ ਹਫਤੇ ਵਿੱਚ ਦੋ ਤਿੰਨ ਵਾਰ ਤੁਸੀਂ ਬਣਾਓਗੇ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਅਤੇ ਦੋ ਦੀ ਬਜਾਏ ਚਾਰ ਰੋਟੀਆਂ ਖਾਓਗੇ ਜੀ। ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to A Jyoti Maan family. ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਵਾਹਿਗੁਰੂ ਅੱਗੇ ਇਹੀ ਅਰਦਾਸ ਬੇਨਤੀਆਂ ਹੁੰਦੀਆਂ ਕਿ ਵਾਹਿਗੁਰੂ ਤੁਹਾਨੂੰ ਹਮੇਸ਼ਾ ਤੰਦਰੁਸਤ ਰੱਖੇ, ਗਰਮੀ ਤੋਂ ਬਚਾ ਕੇ ਰੱਖੇ ਜੀ। ਆਪਣਾ ਬਚਾਅ ਰੱਖਣਾ, ਆਪਣੇ ਬਜ਼ੁਰਗਾਂ ਦਾ ਬਚਾਅ ਰੱਖਣਾ, ਤੰਦਰੁਸਤੀਆਂ ਰੱਖਣੀਆਂ, ਬੱਚਿਆਂ ਦਾ ਬਚਾਅ ਰੱਖਣਾ। ਗਰਮੀ ਬਹੁਤ ਜ਼ਿਆਦਾ ਆ ਅਤੇ ਚੜ੍ਹਦੀ ਕਲਾ 'ਚ ਵਾਹਿਗੁਰੂ ਤੁਹਾਨੂੰ ਰੱਖੇ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਿਆਂ 'ਚ। ਅਤੇ ਜੀ ਅੱਜ ਕੋਈ ਵੀ ਕਿਸੇ ਵੇਲੇ ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ, ਗਰਮੀ ਦਾ ਮੌਸਮ ਆ ਜੀ, ਅਤੇ ਪਿਆਜ਼ ਤਾਂ ਹਰ ਇੱਕ ਦੇ ਘਰ ਦੇ ਵਿੱਚ ਹੁੰਦੇ ਹੀ ਆ, ਵਾਹਿਗੁਰੂ ਦੀ ਕਿਰਪਾ ਹੋਣੀ ਚਾਹੀਦੀ ਆ। ਅਤੇ ਇਸ ਕਰਕੇ ਅੱਜ ਅਸੀਂ ਬਣਾ ਰਹੇ ਹਾਂ ਇਹ ਪਿਆਜ਼ਾਂ ਤੋਂ ਸਬਜ਼ੀ। ਬਹੁਤ ਟੇਸਟੀ ਬਣਦੀ ਆ ਜੀ। ਹਫ਼ਤੇ 'ਚ ਦੋ ਤਿੰਨ ਵਾਰੀ ਬਣਾਉਣ ਲਈ ਤੁਸੀਂ ਮਜਬੂਰ ਹੋ ਜਾਓਗੇ ਅਤੇ ਇੱਕ ਵਾਰ 'ਚ ਹੀ ਸਬਜ਼ੀ ਖਤਮ ਹੋ ਜਾਊਗੀ। ਛੋਟੇ ਛੋਟੇ ਸਾਈਜ਼ ਦੇ ਪਿਆਜ਼ ਲੈਣੇ ਆ ਜੀ, ਅਤੇ ਇਹਨਾਂ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ, ਪਹਿਲਾਂ ਛਿੱਲ ਲਿਆ, ਛਿੱਲ ਕੇ ਧੋ ਕੇ ਅਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਚਾਰਾਂ ਸਾਈਡਾਂ, ਦੋਨਾਂ ਸਾਈਡਾਂ ਤੋਂ ਚੀਰਾ ਦੇਣਾ, ਮਤਲਬ ਚਾਰ ਚੀਜ਼ ਹੋ ਜਾਂਦੀਆਂ, ਚਾਰ ਇਹਨਾਂ ਦੇ ਚੀਰੇ ਹੋ ਜਾਂਦੇ ਆ। ਅਤੇ ਇਸ ਤਰ੍ਹਾਂ ਨੂੰ ਕੱਟ ਲਗਾਉਣਾ ਆ ਦੋਨਾਂ ਸਾਈਡਾਂ ਤੋਂ। ਅਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਪਿਆਜ਼ਾਂ ਨੂੰ ਇੱਕ ਵਾਰੀ ਫਿਰ ਮੈਂ ਤੁਹਾਨੂੰ ਦੱਸ ਰਹੀ ਹਾਂ, ਜਿਹੜਾ ਰੂਟਸ ਵਾਲਾ ਹਿੱਸਾ ਆ ਇਹਨੂੰ ਹੇਠਾਂ ਰੱਖਣਾ, ਜੜ੍ਹ ਵਾਲੇ ਨੂੰ, ਅਤੇ ਪਿਆਜ਼ ਨੂੰ ਇਸ ਤਰ੍ਹਾਂ ਫੜ ਕੇ ਹੇਠਾਂ ਵਾਲਾ ਪਾਸਾ ਨਹੀਂ ਅਸੀਂ ਕੱਟਣਾ ਹੈਗਾ। ਅਗਰ ਕੱਟ ਵੀ ਹੋ ਜਾਵੇ ਗਲਤੀ ਦੇ ਨਾਲ ਤਾਂ ਕੋਈ ਗੱਲ ਨਹੀਂ, ਅਤੇ ਹੇਠਾਂ ਵਾਲਾ ਜਿਹੜਾ ਪਿਆਜ਼ ਦਾ ਹਿੱਸਾ ਹੈ ਉਹਨੂੰ ਆਪਾਂ ਇਸੇ ਤਰ੍ਹਾਂ ਹੀ ਉਹ ਜੁੜਿਆ ਰਹਿਣ ਦੇਣਾ ਅਤੇ ਉੱਪਰੋਂ ਆਪਾਂ ਜੀ ਕੱਟ ਲਗਾਉਣੇ ਆ ਦੋਨਾਂ ਸਾਈਡਾਂ ਤੋਂ। ਲਓ ਜੀ, ਸਾਰੇ ਪਿਆਜ਼ਾਂ ਨੂੰ ਇਸ ਤਰ੍ਹਾਂ ਅਸੀਂ ਕੱਟ ਲਗਾ ਲਿਆ ਆ। ਕੱਟ ਲਗਾਉਣ ਤੋਂ ਬਾਅਦ ਦੇਖੋ, ਛੋਟੇ ਛੋਟੇ ਸਾਈਜ਼ ਦੇ ਪਿਆਜ਼ ਲੈਣੇ ਆ। ਅਗਰ ਪਿਆਜ਼ ਛੋਟੇ ਸਾਈਜ਼ ਦੇ ਨਾ ਹੋਣ ਤਾਂ ਅਸੀਂ ਵੱਡੇ ਸਾਈਜ਼ ਦੇ ਪਿਆਜ਼ ਹੋਣ ਤਾਂ ਉਹ ਵੀ ਲੈ ਸਕਦੇ ਹਾਂ। ਇਹ ਹੋ ਸਕਦਾ ਹੈ ਕਿ ਵੱਡੇ ਸਾਈਜ਼ ਦੇ ਜਿਹੜੇ ਪਿਆਜ਼ ਆ ਉਹਨਾਂ ਨੂੰ ਆਪਾਂ ਚਾਰ ਹਿੱਸਿਆਂ ਵਿੱਚ ਕੱਟ ਲਵਾਂਗੇ। ਬਰੀਕ ਪਿਆਜ਼ ਕੱਟ ਕੇ ਲੈ ਲਿਆ ਵੱਡੇ ਸਾਈਜ਼ ਦਾ ਆਪਾਂ ਤੜਕਾ ਲਗਾਉਣ ਵਾਸਤੇ ਜੀ, ਅਤੇ ਇਹਨੂੰ ਬਰੀਕ ਕੱਟਣਾ ਆ ਪਿਆਜ਼ ਨੂੰ, ਇਹ ਵੀ ਅਸੀਂ ਕੱਟ ਕੇ ਸਾਈਡ 'ਤੇ ਰੱਖ ਲੈਂਦੇ ਹਾਂ ਜੀ। ਇਹ ਹੈਗੀ ਥੋੜ੍ਹੀ ਜਿਹੀ ਮੈਂ ਇਮਲੀ ਭਿੰਤੀ ਆ। ਇਮਲੀ ਬਹੁਤ ਵਧੀਆ ਹੈ ਗਰਮੀ ਵਾਸਤੇ, ਸਬਜ਼ੀ ਬਹੁਤ ਹੀ ਵਧੀਆ ਹੈਲਥੀ ਆ, ਅਤੇ ਇਮਲੀ ਗਰਮੀਆਂ ਵਾਸਤੇ ਵੀ ਬਹੁਤ ਵਧੀਆ ਠੰਡਕ ਦਿੰਦੀ ਆ ਜੀ। ਅਤੇ ਹੁਣ ਅਸੀਂ ਜਿਹੜੇ ਆ ਇੱਕ ਬਾਉਲ ਦੇ ਵਿੱਚ ਆਪਾਂ ਸੁੱਕੇ ਮਸਾਲੇ ਪਾਉਣੇ ਆ, ਜਿਸ ਤਰ੍ਹਾਂ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਆਪਾਂ ਪਾ ਦੇਣਾ ਜੀ ਨਮਕ, ਜਿੰਨਾ ਕੁ ਤੁਸੀਂ ਖਾਣਾ ਪਸੰਦ ਕਰਦੇ ਆ ਓਨਾ ਨਮਕ ਪਾ ਦਿਓ ਜੀ। ਉਸ ਤੋਂ ਬਾਅਦ ਜੀ ਤੁਸੀਂ ਅੱਧਾ ਕੁ ਟੀ ਸਪੂਨ ਤੁਸੀਂ ਹਲਦੀ ਪਾ ਦਿਓ, 2 ਚਮਚ ਭਰ ਕੇ, 2 ਤੋਂ 3 ਚਮਚ ਭਰ ਕੇ ਜੀ ਧਨੀਆ ਪਾਊਡਰ ਪਾ ਦਿਓ। ਬਹੁਤ ਵਧੀਆ ਖੁਸ਼ਬੂ ਆਉਂਦੀ ਧਨੀਆ ਪਾਊਡਰ ਦੀ ਵੀ ਅਤੇ ਇਹ ਟੇਸਟ ਵੀ ਬਹੁਤ ਵਧੀਆ ਆਉਂਦਾ। ਤਾਜ਼ਾ ਫਰੈਸ਼ ਪੀਸਿਆ ਹੋਇਆ ਧਨੀਆ ਜੀ। ਇਹ ਹੈਗੀ ਆ ਜੀ ਦੇਗੀ ਮਿਰਚ, ਕਲਰ ਵਾਸਤੇ 1 ਚਮਚ ਭਰ ਕੇ ਆਪਾਂ ਦੇਗੀ ਮਿਰਚ ਦਾ 1 ਤੋਂ 1.5 ਚਮਚ ਪਾਵਾਂਗੇ, ਬਹੁਤ ਵਧੀਆ ਕਲਰ ਆਉਂਦਾ, ਇਹਦਾ ਕੋਈ ਨੁਕਸਾਨ ਨਹੀਂ ਜੀ।
ਅਤੇ ਇਸ ਤੋਂ ਬਾਅਦ ਇਹਨਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਾ ਕੇ ਪਾਣੀ ਦੇ ਨਾਲ ਇਹਨੂੰ ਮਿਕਸ ਕਰਨਾ ਹੈ। ਅਗਰ ਤੁਸੀਂ ਚਾਹੋ ਤਾਂ ਸਾਡੇ ਕੋਲ ਦਹੀਂ ਹੈਗਾ ਤਾਂ ਤੁਸੀਂ ਦਹੀਂ ਦੇ ਨਾਲ ਵੀ ਮਸਾਲੇ ਮਿਕਸ ਕਰ ਸਕਦੇ ਆ। ਇਹਦਾ ਸਾਨੂੰ ਇਹ ਫਾਇਦਾ ਹੁੰਦਾ ਕਿ ਜਦੋਂ ਅਸੀਂ ਤੜਕੇ ਦੇ ਵਿੱਚ ਮਸਾਲੇ ਪਾਉਂਦੇ ਹਾਂ, ਮਸਾਲੇ ਸੜਦੇ ਨਹੀਂ, ਜਲਦੇ ਨਹੀਂ, ਅਤੇ ਇਹਦੇ ਨਾਲ ਮਸਾਲੇ ਬਹੁਤ ਵਧੀਆ ਪਰਫੈਕਟ ਤੜਕੇ ਦੇ ਵਿੱਚ ਭੁੰਨ ਹੋ ਜਾਂਦੇ ਆ ਜੀ। ਲਓ ਜੀ, ਉਨੀ ਦੇਰ ਅਸੀਂ ਮਸਾਲਾ ਆਪਣਾ ਭਿਉਂ ਕੇ ਰੱਖ ਦਿੱਤਾ, ਕਿਉਂਕਿ ਇਹ ਮਸਾਲੇ ਫੁੱਲਦੇ ਆ, ਜਦੋਂ ਫੁੱਲਦੇ ਆ ਤਾਂ ਇਹ ਬਹੁਤ ਵਧੀਆ ਟੇਸਟ ਨਿਕਲ ਕੇ ਆਉਂਦਾ। ਉੱਧਰ ਜੀ ਆਪਾਂ ਪੈਨ ਦੇ ਵਿੱਚ ਆਇਲ ਰੱਖ ਦਿੱਤਾ, ਕੋਈ ਵੀ ਤੇਲ ਲੈ ਸਕਦੇ ਆ ਤੁਸੀਂ, ਸਰ੍ਹੋਂ ਦਾ ਲੈ ਸਕਦੇ ਆ, ਰਿਫਾਇੰਡ ਆਇਲ ਲੈ ਸਕਦੇ ਆ। ਅਤੇ ਇਹ ਜਿਹੜੇ ਪਿਆਜ਼ ਕੱਟੇ ਹੋਏ ਸੀ ਜੀ, ਇਹਨਾਂ ਸਾਰਿਆਂ ਨੂੰ ਆਪਾਂ ਥੋੜ੍ਹਾ ਜਿਹਾ ਫਰਾਈ ਕਰਨਾ ਆ, ਬਹੁਤ ਜ਼ਿਆਦਾ ਨਹੀਂ ਕਰਨਾ ਬਿਲਕੁਲ। ਇਹਦਾ ਲਾਈਟ ਥੋੜ੍ਹਾ ਜਿਹਾ ਪਿੰਕਿਸ਼ 'ਤੇ ਆ ਜਾਵੇ, ਪਿੰਕ ਲਾਈਟ ਹੋ ਜਾਵੇ, ਕਲਰ ਹੋ ਜਾਵੇ ਜੀ। ਅਤੇ ਇਹਨਾਂ ਨੂੰ ਆਪਾਂ ਫਿਰ ਫਰਾਈ ਕਰਕੇ ਕੱਢਣਾ ਆ। ਅਤੇ ਫਰਾਈ ਕਰਨ ਦੇ ਨਾਲ ਇਹਦਾ ਇਹ ਹੁੰਦਾ, ਇਹਦਾ ਟੇਸਟ ਬਹੁਤ ਵਧੀਆ ਆਉਂਦਾ, ਇਹਦੀ ਮਿਠਾਸ ਬਹੁਤ ਵਧੀਆ ਆਉਂਦੀ ਆ ਜੀ। ਦੂਸਰੀ ਗੱਲ ਇਹ, ਜਿਹੜੀ ਇਹਦੀ ਇੱਕ ਪਿਆਜ਼ ਦੀ ਕੁੜੱਤਣ ਹੁੰਦੀ ਆ, ਉਹ ਵੀ ਨਿਕਲ ਜਾਂਦੀ ਆ। ਦੋਨਾਂ ਸਾਈਡਾਂ ਤੋਂ ਇਹਨਾਂ ਨੂੰ ਆਪਾਂ ਪਿਆਜ਼ਾਂ ਨੂੰ ਪਕਾਉਣਾ ਆ ਜੀ। ਦੇਖੋ ਜੀ, ਬਹੁਤ ਸੋਹਣਾ ਕਲਰ ਇਹਨਾਂ ਦਾ ਹੋ ਗਿਆ ਆ, ਕਲਰ ਚੇਂਜ ਹੋ ਰਿਹਾ ਆ। ਹੁਣ ਆਪਾਂ ਇਹਨਾਂ ਦੀ ਸਾਈਡ ਦੂਸਰੀ ਕਰਦੇ ਹਾਂ, ਚੇਂਜ ਕਰਦੇ ਹਾਂ, ਅਤੇ 2 ਤੋਂ 3 ਮਿੰਟ ਲੱਗਦੇ ਆ ਜੀ, ਪਿਆਜ਼ ਬਹੁਤ ਸੋਹਣੇ ਫਰਾਈ ਹੋ ਜਾਂਦੇ ਆ। ਅਤੇ ਜੇਕਰ ਤੁਸੀਂ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ ਜੀ, ਵਾਹਿਗੁਰੂ ਦਾ ਨਾਮ ਲੈ ਕੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤੀਆਂ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ। ਇਹੀ ਅਰਦਾਸਾਂ, ਇਹੀ ਦੁਆਵਾਂ, ਇਹੀ ਅਸੀਸਾਂ ਹਰ ਵੇਲੇ ਸਾਰਿਆਂ ਲਈ ਨਿਕਲਦੀਆਂ ਆ ਦਿਲੋਂ। ਅਤੇ ਜੀ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਵਾਹਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ, ਤੰਦਰੁਸਤੀਆਂ, ਕਾਰੋਬਾਰਾਂ 'ਚ ਵਾਧੇ ਅਤੇ ਮਾਂ ਬਾਪ ਦਾ ਸਾਇਆ ਸਾਰਿਆਂ ਦੇ ਸਿਰ 'ਤੇ ਹਮੇਸ਼ਾ ਬਣਿਆ ਰਹੇ। ਆਪਣੇ ਪਰਿਵਾਰ 'ਚ ਜਿੱਥੇ ਵੀ ਰਹੋ, ਹੱਸਦੇ ਵਸਦੇ, ਖੁਸ਼, ਆਬਾਦ ਅਤੇ ਚੜ੍ਹਦੀ ਕਲਾ 'ਚ ਰਹੋ ਜੀ। ਇਸ ਤਰ੍ਹਾਂ ਆਪਾਂ ਪਿਆਜ਼ ਨੂੰ ਥੋੜ੍ਹਾ ਜਿਹਾ ਲਾਈਟ ਇਹਦਾ ਕਲਰ ਚੇਂਜ ਹੋ ਗਿਆ, ਥੋੜ੍ਹਾ ਜਿਹਾ ਪਿੰਕ ਕਲਰ ਆ ਗਿਆ, ਅਤੇ ਇਹਨਾਂ ਪਿਆਜ਼ਾਂ ਨੂੰ ਆਪਾਂ ਸਾਰਿਆਂ ਨੂੰ ਇੱਕ ਅਲੱਗ ਪਲੇਟ ਦੇ ਵਿੱਚ ਕੱਢ ਲੈਣਾ ਆ। ਇਸ ਤਰ੍ਹਾਂ ਦੇਖੋ ਜੀ, ਸਾਰੇ ਪਿਆਜ਼ ਕੱਢ ਲਏ ਆ ਜੀ। ਥੋੜ੍ਹੇ ਜਿਹੇ ਵਿੱਚੋਂ ਜਿਸ ਤਰ੍ਹਾਂ ਇਹ ਪਿਆਜ਼ ਨਿਕਲ ਵੀ ਜਾਂਦਾ ਹੈ ਕੱਟਿਆ ਹੋਇਆ, ਤਾਂ ਕੋਈ ਗੱਲ ਨਹੀਂ ਜੀ, ਬਹੁਤ ਟੇਸਟ ਵਧੀਆ ਆਉਂਦਾ, ਮਿਠਾਸ ਪਿਆਜ਼ ਦੀ ਬਹੁਤ ਵਧੀਆ ਆਉਂਦੀ ਆ। ਤੇਲ ਥੋੜ੍ਹਾ ਜਿਹਾ ਪੈਨ ਦੇ ਵਿੱਚ ਜ਼ਿਆਦਾ ਸੀ, ਇਸ ਆਇਲ ਨੂੰ ਆਪਾਂ ਬਾਹਰ ਥੋੜ੍ਹਾ ਜਿਹਾ ਕੱਢ ਲੈਂਦੇ ਹਾਂ ਅਤੇ ਬਾਕੀ ਆਇਲ ਦੇ ਵਿੱਚ ਤੜਕਾ ਲਗਾਵਾਂਗੇ। ਇਹ ਆਇਲ ਬਹੁਤ ਵਧੀਆ ਆ। ਇਹ ਹੈਗਾ ਸਾਡਾ ਅਨੀਅਨ ਫਲੇਵਰ ਵਾਲਾ ਆਇਲ ਬਣ ਕੇ ਤਿਆਰ ਹੋ ਗਿਆ। ਕੋਈ ਵੀ ਆਪਾਂ ਚੀਜ਼ ਬਣਾਉਂਦੇ ਹਾਂ, ਬੱਚਿਆਂ ਨੂੰ ਮੈਗੀ ਬਣਾ ਕੇ ਦਿੰਦੇ ਜਾਂ ਕੋਈ ਹੋਰ ਪਰੌਂਠਾ ਬਣਾਉਂਦੇ ਹਾਂ, ਤਾਂ ਬਹੁਤ ਵਧੀਆ ਫਲੇਵਰ ਆਉਂਦਾ ਜੀ। ਇਹ ਆਇਲ ਤੁਸੀਂ ਅਲੱਗ ਰੱਖ ਲਓ ਅਤੇ ਥੋੜ੍ਹਾ ਜਿਹਾ ਆਪਾਂ ਪੈਨ ਦੇ ਵਿੱਚ ਰਹਿਣ ਦਿੱਤਾ, ਇਹਦੇ ਵਿੱਚ ਪਾਇਆ ਜੀ ਜੀਰਾ।
ਜੀਰਾ ਚੰਗੀ ਤਰ੍ਹਾਂ ਚਟਕਣ ਲੱਗ ਜਾਵੇ, ਉਸ ਤੋਂ ਬਾਅਦ ਅਸੀਂ ਪਾਣੀ ਆ ਜੀ ਇਹਦੇ ਵਿੱਚ ਕਲੌਂਜੀ ਅਤੇ ਨਾਲ ਹੀ ਪਾਣੀ ਆ ਸੌਂਫ। ਅਤੇ ਕਲੌਂਜੀ ਅਤੇ ਸੌਂਫ ਦਾ ਫਲੇਵਰ ਬਹੁਤ ਵਧੀਆ ਆਉਂਦਾ ਆ। ਪਿਆਜ਼ਾਂ ਦੇ ਨਾਲ ਇਹਦਾ ਇੰਨਾ ਵਧੀਆ ਮੈਚਿੰਗ ਆ ਅਤੇ ਖਾਣ ਨੂੰ ਬਹੁਤ ਟੇਸਟ ਲੱਗਦਾ ਵਧੀਆ। ਅਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਪਕਾਉਣਾ ਆ। ਥੋੜ੍ਹੀ ਜਿਹੀ ਆਪਾਂ ਜੀ ਚੌਥਾਈ ਟੀਸਪੂਨ ਹਿੰਗ ਲਈ ਆ। ਹਿੰਗ ਸਾਡੇ ਪੇਟ ਵਾਸਤੇ ਬਹੁਤ ਵਧੀਆ ਆ ਅਤੇ ਸਿਹਤ ਵਾਸਤੇ ਵੀ ਬਹੁਤ ਵਧੀਆ ਆ। ਹਿੰਗ ਜ਼ਰੂਰ ਜੀ ਤੁੜਕੇ ਦੇ ਵਿੱਚ ਪਾਇਆ ਕਰੋ। ਅਤੇ ਨਾਲ ਹੀ ਆਪਾਂ ਲਏ ਆ ਜੀ 2-3 ਸਟੈਂਪਸ ਜਿਹੀਆਂ ਜਿਹੜੀਆਂ ਹੁੰਦੀਆਂ, ਇਹ ਲਈਆਂ ਜੀ ਕੜ੍ਹੀ ਪੱਤੇ ਦੀਆਂ। ਕੜ੍ਹੀ ਪੱਤਾ ਵੀ ਸਾਡੀ ਸਿਹਤ ਵਾਸਤੇ, ਸਾਡੇ ਵਾਲਾਂ ਵਾਸਤੇ ਅਤੇ ਬਹੁਤ ਵਧੀਆ ਆ, ਖਾਣਾ ਚਾਹੀਦਾ ਜੀ, ਤੁੜਕੇ ਵਿੱਚ ਪਾਇਆ ਕਰੋ। ਅਤੇ ਇਹਦੇ ਸਾਰੀ ਸਬਜ਼ੀ ਦੇ ਵਿੱਚ ਫਲੇਵਰ ਵੀ ਕੜ੍ਹੀ ਪੱਤੇ ਦਾ ਬਹੁਤ ਵਧੀਆ ਆਉਂਦਾ। ਨਾਲ ਹੀ ਆਪਾਂ ਜਿਹੜੇ ਬਰੀਕ ਕੱਟੇ ਹੋਏ ਪਿਆਜ਼ ਸੀ, ਇਹ ਪਾ ਦੇਣੇ ਆ। ਪਿਆਜ਼ਾਂ ਨੂੰ ਆਪਾਂ ਬਿਲਕੁਲ ਬਰਾਊਨ ਨਹੀਂ ਕਰਨਾ, ਹਲਕਾ ਜਿਹਾ ਗੁਲਾਬੀ ਜਿਹਾ ਰੰਗ ਕਰਨਾ ਇਹਨਾਂ ਦਾ, ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਕਰਨਾ ਆ ਪਿਆਜ਼ ਦਾ, ਅਤੇ ਬਰਾਊਨ ਨਹੀਂ ਕਰਨਾ ਹੈ। ਸੋ ਜੀ ਬਣਾਇਆ ਕਰੋ ਇਸ ਤਰ੍ਹਾਂ ਦੀਆਂ ਚੀਜ਼ਾਂ। ਗਰਮੀ ਦਾ ਮੌਸਮ ਆ, ਕੋਈ ਵੀ ਚੀਜ਼ ਖਾਣ ਨੂੰ ਮਨ ਨਹੀਂ ਕਰਦਾ। ਇਸ ਤਰ੍ਹਾਂ ਦੀ ਸਬਜ਼ੀ ਬਣਾਵਾਂਗੇ, ਸਾਰੇ ਖੁਸ਼ ਹੋ ਕੇ ਖਾਂਦੇ ਆ ਜੀ। ਪਿਆਜ਼ ਦਾ ਕਲਰ ਚੇਂਜ ਹੋ ਗਿਆ, ਹੁਣ ਆਪਾਂ ਥੋੜ੍ਹੀ ਜਿਹੀ ਕੱਟੀ ਹੋਈ ਹਰੀ ਮਿਰਚ ਪਾਉਣੀ ਆ। ਹਰੀ ਮਿਰਚ ਨੂੰ ਵੀ ਨਾਲੇ ਭੁੰਨਣਾ ਆ ਜੀ। ਅਤੇ ਵਾਹਿਗੁਰੂ ਦਾ ਨਾਂ ਲੈ ਕੇ ਆਪਾਂ ਕੋਈ ਵੀ ਚੀਜ਼ ਬਣਾਉਂਦੇ ਆ, ਵਾਹਿਗੁਰੂ ਸੱਚੇ ਪਾਤਸ਼ਾਹ ਬਰਕਤਾਂ ਪਾਉਂਦੇ ਆ ਅਤੇ ਆਪ ਸਾਕਸ਼ਾਤ ਹਾਜ਼ਰ ਹੁੰਦੇ ਆ ਜੀ। ਚੀਜ਼ ਬਹੁਤ ਵਧੀਆ ਬਣਦੀ ਆ। ਉਹ ਵਾਹਿਗੁਰੂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਵਾਹਿਗੁਰੂ ਤੁਹਾਨੂੰ ਹਮੇਸ਼ਾ ਤੰਦਰੁਸਤੀਆਂ ਬਖਸ਼ੇ, ਖੁਸ਼ ਰੱਖੇ ਜੀ। ਦੇਖੋ ਜੀ, ਇਹਦਾ ਬਿਲਕੁਲ ਸਾਡਾ ਤੁੜਕਾ ਜਿਹੜਾ ਸੀ ਇਹ ਭੁੱਜ ਗਿਆ। ਹੁਣ ਆਪਾਂ ਜਿਹੜੇ ਮਸਾਲੇ ਇਹਦੇ ਵਿੱਚ ਮਿਕਸ ਕਰਕੇ ਰੱਖੇ ਹੋਏ ਸੀ, ਮਸਾਲੇ ਪਾ ਦੇਣੇ ਆ ਸਾਰੇ। ਮਸਾਲਿਆਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਭੁੰਨਣਾ ਆ ਤੁੜਕੇ ਦੇ ਵਿੱਚ, ਜਿੰਨਾ ਚਿਰ ਇਹ ਆਇਲ ਨਹੀਂ ਛੱਡ ਦਿੰਦੇ। ਅਤੇ ਮਸਾਲੇ ਚੰਗੀ ਤਰ੍ਹਾਂ ਫੁੱਲ ਗਏ ਆ ਭਿੰਤੇ ਹੋਏ, ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ। ਦੇਖੋ ਜੀ, 2 ਤੋਂ 3 ਮਿੰਟ ਪਕਾਉਣ ਤੋਂ ਬਾਅਦ ਇਹਦਾ ਆਇਲ ਸੈਪਰੇਟ ਹੋ ਗਿਆ। ਅਤੇ ਜਿਹੜੀ ਆਪਾਂ ਇਮਲੀ ਭਿੰਤੀ ਹੋਈ ਸੀ, ਅਤੇ ਇਹ ਇਮਲੀ ਦਾ ਪਾਣੀ ਅਸੀਂ ਇਹਦੇ ਵਿੱਚ ਪਾਉਣਾ ਆ, ਛਾਣ ਕੇ, ਛਾਣ ਕੇ ਪਾ ਲਓ। ਅਤੇ ਇਸੇ ਤਰ੍ਹਾਂ ਹੀ ਆਪਾਂ ਇਮਲੀ ਨਾ ਹੋਵੇ, ਕੋਈ ਅੰਬ, ਕੱਚੇ ਅੰਬ ਆ ਰਹੇ ਆ, ਥੋੜ੍ਹਾ ਜਿਹਾ ਆਪਾਂ ਕੱਚਾ ਅੰਬ ਜਿਹੜਾ ਹੁੰਦਾ ਆ ਉਹਨੂੰ ਵੀ ਅਸੀਂ ਕੱਟ ਕੇ ਨਾ ਥੋੜ੍ਹਾ ਜਿਹਾ ਉਹ ਪਾ ਸਕਦੇ ਹਾਂ। ਉਹਦਾ ਵੀ ਫਲੇਵਰ ਅਤੇ ਸਿਹਤ ਵਾਸਤੇ, ਖਾਣ ਨੂੰ ਵੀ ਟੇਸਟ ਵਧੀਆ ਅਤੇ ਸਾਡੀ ਸਿਹਤ ਵਾਸਤੇ ਵੀ ਬਹੁਤ ਵਧੀਆ ਜੀ। ਕੱਚਾ ਅੰਬ ਇਮਲੀ ਨਾ ਹੋਵੇ ਤਾਂ ਆਪਾਂ ਉਹ ਪਾ ਸਕਦੇ ਹਾਂ। ਅਤੇ ਅਗਰ ਇਹ ਵੀ ਨਾ ਤੁਸੀਂ ਲੈਣਾ ਚਾਹੋ ਤਾਂ ਫਿਰ ਤੁਸੀਂ ਨਿੰਬੂ ਤਾਂ ਹੁੰਦਾ ਹੀ ਆ, ਨਿੰਬੂ ਪਾ ਸਕਦੇ ਆ। ਵੈਸੇ ਇਮਲੀ ਪਾਓ, ਇਮਲੀ ਤਾਂ ਆਮ ਹੀ ਸਾਨੂੰ ਮਿਲ ਜਾਂਦੀ ਆ। ਅਤੇ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਇਮਲੀ ਪਾ ਕੇ ਇਹਨੂੰ ਪਕਾਉਣਾ। ਮਸਾਲਿਆਂ ਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਸੀ, ਬਹੁਤ ਵਧੀਆ ਸਮੈਲ ਆ ਰਹੀ ਸੀ ਕਿਉਂਕਿ ਅਸੀਂ ਕੜ੍ਹੀ ਪੱਤਾ ਵੀ ਪਾਇਆ, ਕਲੌਂਜੀ, ਸੌਂਫ, ਇੱਕ ਕਿਸਮ ਦੀ ਸਾਡੀ ਅਚਾਰੀ ਸਬਜ਼ੀ ਬਣ ਗਈ ਆ ਜੀ। ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਆ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਲਗਾਤਾਰ ਭੁੰਨਦੇ ਜਾਣਾ ਆ। ਬਿਲਕੁਲ ਤੇਲ ਜਿਹੜਾ ਆ ਇਹਦਾ ਸੈਪਰੇਟ ਹੋ ਗਿਆ ਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਫਰਾਈ ਕੀਤੇ ਹੋਏ ਪਿਆਜ਼ ਸੀ, ਇਹ ਪਾ ਦੇਣੇ ਆ ਜੀ। ਬੜੀ ਇਹਤਿਆਤ ਨਾਲ ਪਾਉਣੇ ਆ, ਕੋਈ ਛਿੱਟਾ ਨਾ ਪਵੇ। ਅਤੇ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਣਾ ਆ। ਦੇਖੋ, ਇਸ ਤਰ੍ਹਾਂ ਮਿਕਸ ਕਰਨਾ ਆ, ਬਹੁਤ ਜ਼ਿਆਦਾ ਪਕਾਉਣੇ ਨਹੀਂ, ਹਲਕੇ ਸੌਫਟ ਹੱਥ ਦੇ ਨਾਲ ਹਿਲਾਉਣਾ ਆ, ਕਿਉਂਕਿ ਆਪਾਂ ਪਿਆਜ਼ਾਂ ਨੂੰ ਪਹਿਲਾਂ ਹੀ ਫਰਾਈ ਕੀਤਾ ਹੋਇਆ ਆ। ਥੋੜ੍ਹਾ ਜਿਹਾ ਇਹਨੂੰ ਆਪਾਂ ਪਕਾਵਾਂਗੇ। ਜਿੰਨੀ ਕੁ ਤੁਹਾਨੂੰ ਗਰੇਵੀ ਚਾਹੀਦੀ ਆ, ਗਰੇਵੀ ਲੈ ਕਰ ਸਕਦੇ ਆ, ਥੋੜ੍ਹਾ ਪਾਣੀ ਪਾ ਸਕਦੇ ਆ। ਅਗਰ ਤੁਸੀਂ ਚਾਵਲਾਂ ਨਾਲ ਖਾਣੇ ਆ, ਬਹੁਤ ਟੇਸਟੀ ਲੱਗਦੇ ਆ। ਰੋਟੀ ਨਾਲ ਖਾਣੇ ਤਾਂ ਵੀ ਬਹੁਤ ਟੇਸਟੀ ਲੱਗਦੇ ਆ। ਅਗਰ ਤੁਸੀਂ ਸਿੰਪਲ ਪਰੌਂਠੇ ਨਾਲ ਖਾਓਗੇ ਤਾਂ ਵੀ ਬਹੁਤ ਹੀ ਵਧੀਆ ਇਹਦਾ ਟੇਸਟ ਆਉਂਦਾ ਆ ਜੀ। ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੁੰਦੇ ਆ ਜੀ। ਕਲਰ ਦੇਖੋ ਕਿੰਨਾ ਵਧੀਆ ਆਇਆ ਅਤੇ ਖਾਣ ਨੂੰ ਵੀ ਉਨੇ ਹੀ ਟੇਸਟੀ ਲੱਗਦੇ ਆ। ਇੱਥੇ ਜੇ ਤੁਸੀਂ ਚਾਹੋ ਤਾਂ ਇਹਦੀ ਗਰੇਵੀ ਥੋੜ੍ਹੀ ਜਿਹੀ ਆਪਾਂ ਵਧਾ ਸਕਦੇ ਹਾਂ, ਕਿਉਂਕਿ ਆਪਾਂ ਜੇ ਚਾਵਲਾਂ ਨਾਲ ਖਾਣੇ ਆ, ਪਲੇਨ ਰਾਈਸ ਦੇ ਨਾਲ ਬਹੁਤ ਵਧੀਆ ਖਾਣ ਨੂੰ ਟੇਸਟੀ ਲੱਗਦੇ ਆ ਜੀ। ਸਬਜ਼ੀ ਬਣਾਉਣ ਤੋਂ ਬਾਅਦ ਜੀ ਸਾਡੀ ਤਾਂ ਸਿਰਫ ਇੱਕ ਟਾਈਮ ਹੀ ਆਪਾਂ ਸਬਜ਼ੀ ਇਹ ਇੱਕ ਟਾਈਮ ਦੇ ਵਿੱਚ ਹੀ ਖਤਮ ਹੋ ਗਈ, ਕਿਉਂਕਿ ਬਹੁਤ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਆ। ਹਫਤੇ ਦੇ ਵਿੱਚ ਅਸੀਂ 2 ਜਾਂ 3 ਵਾਰ ਇਹ ਸਬਜ਼ੀ ਜ਼ਰੂਰ ਬਣਾਉਂਦੇ ਆ। ਅਤੇ ਤੁਸੀਂ ਇੱਥੇ ਪੁਦੀਨਾ ਵੀ ਥੋੜ੍ਹਾ ਜਿਹਾ ਕੱਟ ਕੇ ਪਾ ਸਕਦੇ ਆ। ਅਤੇ ਮੈਂ ਪਾਇਆ ਜੀ ਹਰਾ ਧਨੀਆ। ਹਰਾ ਧਨੀਆ ਦੇ ਨਾਲ ਵੀ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ। ਪੁਦੀਨਾ ਵੀ ਪਾ ਸਕਦੇ ਹਾਂ ਅਗਰ ਪੁਦੀਨਾ ਹੋਵੇ। ਮੇਰੇ ਕੋਲ ਪੁਦੀਨਾ ਹੈ ਨਾ ਸੀ, ਸੋ ਮੈਂ ਨਹੀਂ ਪਾਇਆ। ਲਓ ਜੀ, ਆਪਾਂ ਇਹਨੂੰ ਢੱਕ ਦਿੱਤਾ। ਢੱਕਣ ਤੋਂ ਬਾਅਦ ਜੀ ਗੈਸ ਦੀ ਫਲੇਮ ਕਰ ਦੇਣੀ ਆ ਬੰਦ। ਬੰਦ ਕਰਕੇ ਆਪਾਂ ਇਹਨੂੰ ਸਰਵ ਕਰਾਂਗੇ ਸਿੰਪਲ ਰੋਟੀ ਦੇ ਨਾਲ, ਪਲੇਨ ਰੋਟੀ ਦੇ ਨਾਲ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ ਜੀ। ਲਓ ਜੀ, ਸਾਡੇ ਗਰਮਾ ਗਰਮ ਫੁਲਕੇ ਰੋਟੀ ਬਣ ਰਹੀ ਆ ਜੇ ਨਾਲੋਂ ਨਾਲ, ਕਿਉਂਕਿ ਸਬਜ਼ੀ ਗਰਮ ਗਰਮ ਸੀ ਅਤੇ ਟੇਸਟ ਬਹੁਤ ਵਧੀਆ, ਖੁਸ਼ਬੂ ਬਹੁਤ ਵਧੀਆ ਆ ਰਹੀ ਸੀ। ਉਸੇ ਵੇਲੇ ਅਸੀਂ ਜੀ ਗਰਮਾ ਗਰਮ ਫੁਲਕੇ ਲਾਹੇ। ਦੇਖੋ ਕਿੰਨੇ ਵਧੀਆ ਰੋਟੀ ਵੀ ਸਾਡੀ ਬਣ ਕੇ ਤਿਆਰ ਹੋ ਰਹੀ ਹੈ। ਸਿੰਪਲ ਰੋਟੀ ਦੇ ਨਾਲ ਖਾਵਾਂਗੇ, ਬਹੁਤ ਟੇਸਟੀ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ। ਅਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਬਣਾਓ ਜੀ, ਖਾਇਆ ਕਰੋ, ਘਰ ਵਿੱਚ ਵੀ ਖਿਲਾਓ, ਬਜ਼ੁਰਗਾਂ ਨੂੰ ਵੀ ਖਿਲਾਓ। ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ, ਸਾਰੇ ਖੁਸ਼ ਹੋ ਕੇ ਖਾਂਦੇ ਆ। ਸਪੈਸ਼ਲੀ ਆਪਾਂ ਕਿਸੇ ਚੀਜ਼ ਦੇ ਨਾਲ ਵੀ ਰੋਟੀ ਚਾਵਲ ਦੇ ਨਾਲ ਖਾ ਸਕਦੇ ਹਾਂ। ਹਲਕਾ ਫੁਲਕਾ ਖਾਣਾ ਆ, ਕੋਈ ਸਾਨੂੰ ਬਾਜ਼ਾਰੋਂ ਲੈਣ ਦੀ ਚੀਜ਼ ਨਹੀਂ, ਘਰ ਦੀਆਂ ਚੀਜ਼ਾਂ ਨਾਲ ਹੀ ਇਹ ਸਾਡੀਆਂ ਚੀਜ਼ਾਂ ਰੋਟੀ ਬਣ ਕੇ, ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਆ। ਅਤੇ ਵਾਹਿਗੁਰੂ ਦੀ ਕਿਰਪਾ ਹੋਣੀ ਚਾਹੀਦੀ ਆ। ਵਾਹਿਗੁਰੂ ਹਮੇਸ਼ਾ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ ਜੀ ਅਤੇ ਚੜ੍ਹਦੀ ਕਲਾ 'ਚ ਰੱਖੇ ਜੀ। ਦੇਖੋ ਜੀ, ਗਰਮਾ ਗਰਮ ਫੁਲਕੇ ਫੁੱਲ ਫੁੱਲ ਕੇ ਦੇਖੋ ਕਿੰਨੇ ਵਧੀਆ ਲਹਿ ਰਹੇ ਆ। ਅਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਬਣਾਓ ਜੀ। ਆਪਣੇ ਕੋਈ ਵੀ ਮਹਿਮਾਨ ਆ ਜਾਵੇ, ਤੁਸੀਂ ਇਹ ਸਬਜ਼ੀ ਜ਼ਰੂਰ ਬਣਾਇਓ ਜੀ। ਕੋਈ ਵੀ ਇਸ ਗੱਲ ਦਾ ਅੰਦਾਜ਼ਾ ਨਹੀਂ ਲਗਾ ਸਕਦਾ ਕਿ ਕੀ ਆ, ਸਿਰਫ ਪਿਆਜ਼ ਬਣਾਇਆ, ਪਰ ਬਣਾਉਣ ਦਾ ਤਰੀਕਾ ਜਿਹੜਾ ਸਾਡਾ ਬਹੁਤ ਵਧੀਆ ਆ। ਲਓ ਜੀ, ਦੇਖੋ ਕਿੰਨੀ ਵਧੀਆ ਸਾਡੀ ਰੋਟੀ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਰੋਟੀਆਂ ਸਾਡੀਆਂ ਬਣ ਗਈਆਂ ਆ। ਹੁਣ ਆਪਾਂ ਲੱਗੇ ਆ ਜੀ ਸਰਵ ਕਰਨ। ਸਰਵ ਕਰਨ ਵਾਸਤੇ ਆਪਾਂ ਇੱਕ ਸਰਵਿੰਗ ਪਲੇਟ ਲੈਣੀ ਆ। ਸਰਵਿੰਗ ਪਲੇਟ ਦੇ ਵਿੱਚ ਆਪਾਂ ਇੱਕ ਬਾਉਲ ਰੱਖਾਂਗੇ, ਉਹਦੇ ਵਿੱਚ ਆਪਾਂ ਕਰਾਂਗੇ ਜੀ ਆਪਣੀ ਸਬਜ਼ੀ ਪਾਵਾਂਗੇ। ਦੇਖੋ ਕਿੰਨੀ ਵਧੀਆ ਸਬਜ਼ੀ, ਕਲਰ ਕਿੰਨਾ ਵਧੀਆ, ਅਤੇ ਢੱਕਣ ਖੋਲ੍ਹਦੇ ਸਾਰ ਖੁਸ਼ਬੂ ਬਹੁਤ ਵਧੀਆ ਆ ਰਹੀ ਸੀ। ਅਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਬਣਾਓ ਜੀ, ਖਾਓ, ਖਿਲਾਓ, ਆਪਣੇ ਪਰਿਵਾਰ ਨੂੰ ਖਿਲਾਓ ਜੀ। ਵੀਡੀਓ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਵਾਹਿਗੁਰੂ ਦਾ ਨਾਮ ਲੈ ਕੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਅੰਗ ਸੰਗ ਚੜ੍ਹਦੀ ਕਲਾ 'ਚ ਰਹੇ, ਤੁਹਾਡੀਆਂ ਹਰ ਆਸਾਂ ਮੁਰਾਦਾਂ ਮਨੋਕਾਮਨਾਵਾਂ ਪੂਰੀਆਂ ਕਰੇ ਜੀ। ਨਾਲ ਲਓ ਜੀ ਹਰੀ ਮਿਰਚ ਅਤੇ ਲਓ ਜੀ ਤੁਸੀਂ ਖਾਣੇ ਦਾ ਆਨੰਦ ਲਓ, ਤੁਸੀਂ ਵੀ ਖਾਓ, ਇਸੇ ਤਰ੍ਹਾਂ ਬਣਾਓ। ਅਤੇ ਜਾਂਦੇ ਜਾਂਦੇ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਸਬਸਕ੍ਰਾਈਬ ਜ਼ਰੂਰ ਕਰਨਾ, ਅਤੇ ਜਿਨ੍ਹਾਂ ਨੇ ਕੀਤਾ ਹੈ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਜੀ। ਦੇਖੋ ਕਿੰਨੀ ਵਧੀਆ ਸਾਡੀ ਖਾਣਾ ਬਣ ਕੇ ਤਿਆਰ ਹੋਇਆ, ਸਿੰਪਲ ਟੇਸਟੀ ਹੈਲਥੀ ਖਾਣਾ ਆ ਜੀ। ਅਤੇ ਜੀ ਇਸੇ ਤਰ੍ਹਾਂ ਬਣਾਇਆ ਕਰੋ, ਖਾਇਆ ਕਰੋ, ਖਿਲਾਇਆ ਕਰੋ। ਬਜ਼ੁਰਗਾਂ ਨੂੰ ਜ਼ਰੂਰ ਖਿਲਾਓ ਕਿਉਂਕਿ ਸਿਹਤ ਵਾਸਤੇ ਬਹੁਤ ਵਧੀਆ ਆ। ਤੁਹਾਨੂੰ ਮੈਂ ਇੱਕ ਬਾਈਟ ਵੀ ਲੈ ਕੇ ਦਿਖਾਉਂਦੀ ਹਾਂ। ਹਰ ਵਾਰ ਦੀ ਤਰ੍ਹਾਂ ਪਹਿਲੀ ਬਾਈਟ ਮੈਂ ਆਪਣੀ ਬੇਟੀ ਪ੍ਰਦੀਪ ਨੂੰ ਟੇਸਟ ਕਰਾਉਂਦੀ ਹੁੰਦੀ ਹਾਂ। ਕੋਈ ਵੀ ਚੀਜ਼ ਬਣਾਉਂਦੀ ਹਾਂ, ਆਪਣੀ ਬੇਟੀ ਨੂੰ ਟੇਸਟ ਕਰਾਉਂਦੀ ਹਾਂ। ਅਤੇ ਇਹ ਜੀ ਬਣ ਕੇ ਬਹੁਤ ਵਧੀਆ, ਬਹੁਤ ਟੇਸਟੀ ਬਣ ਕੇ ਤਿਆਰ ਹੋਏ ਸੀਗੇ। ਦੇਖੋ ਜੀ, ਨਾਲ ਗਰੇਵੀ ਆ, ਲਟਪਟੀ ਜਿਹੀ ਗਰੇਵੀ ਆ। ਅਤੇ ਅਗਰ ਤੁਸੀਂ ਰਾਈਸ ਖਾਣੇ ਆ, ਥੋੜ੍ਹੀ ਜਿਹੀ ਤੁਸੀਂ ਗਰੇਵੀ ਇਹਨੂੰ ਹੋਰ ਵੀ ਵਧਾ ਸਕਦੇ ਆ, ਪਤਲੀ ਕਰ ਸਕਦੇ ਆ ਸਬਜ਼ੀ ਨੂੰ। ਲਓ ਜੀ, ਦੇਖੋ ਕਿੰਨੀ ਵਧੀਆ ਬਾਈਟ ਆ। ਅਤੇ ਜੀ ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ, ਇੰਜੋਏ ਕਰੋ ਜੀ। ਲੂਣ, ਮਿਰਚ, ਨਮਕ ਸਾਰਾ ਕੁਛ ਬਹੁਤ ਵਧੀਆ। ਅਤੇ ਓਕੇ ਜੀ, take care, bye bye and ਸਤਿ ਸ਼੍ਰੀ ਅਕਾਲ। ਗਰਮੀਆਂ ਦੀ ਸਪੈਸ਼ਲ ਡਿਸ਼ ਆ ਜੀ, ਇੰਜੋਏ ਕਰੋ, ਖਾਓ, ਖਿਲਾਓ ਅਤੇ ਖੁਸ਼ੀਆਂ ਮਾਣੋ ਜੀ। ਜਿਹੜਾ ਇਹ ਆਇਲ ਆ ਤੁਹਾਨੂੰ ਮੈਂ ਦਿਖਾ ਰਹੀ ਹਾਂ, ਇਹ ਜੀ ਉਹੀ ਹੈ ਜਿਹੜਾ ਆਪਾਂ ਪਿਆਜ਼ ਫਰਾਈ ਕੀਤੇ ਸੀ। ਇਹ ਆਇਲ ਵਿੱਚ ਪਿਆਜ਼ ਦਾ ਅਨੀਅਨ ਫਲੇਵਰ ਆ ਗਿਆ। ਜਿੱਦਾਂ ਆਪਾਂ ਆਇਲ ਕਹਿ ਦਿੰਦੇ ਚਿੱਲੀ ਆਇਲ, ਇਹ ਬਣ ਗਿਆ ਜੀ ਸਾਡਾ ਅਨੀਅਨ ਆਇਲ, ਪਿਆਜ਼ਾਂ ਵਾਲਾ ਆਇਲ। ਕਿਸੇ ਤਰ੍ਹਾਂ ਵੀ ਤੁਸੀਂ ਇਹਨੂੰ ਇੰਜੋਏ ਕਰ ਸਕਦੇ ਆ। ਓਕੇ ਜੀ, take care, bye bye and ਸਤਿ ਸ਼੍ਰੀ ਅਕਾਲ ਜੀ।